ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਘੋਲੀਏ ਖੁਰਦ ਦੇ ਵਿੱਚ। ਘੋਲੀਆ ਖੁਰਦ, ਘੋਲੀਆ ਕਲਾਂ, ਇਹ ਆਪਸ ਦੇ ਵਿੱਚ ਦੋਵੇਂ ਗਵਾਂਢੀ ਪਿੰਡ ਆ ਮਿੱਤਰੋ, ਤੇ ਖੁਰਦ ਤੇ ਕਲਾਂ ਹਮੇਸ਼ਾ ਵੱਡੀ ਹੁੰਦੀ ਆ, ਖੁਰਦ ਨੂੰ ਛੋਟਾ ਗਿਣਿਆ ਜਾਂਦਾ ਵਾ। ਜਿਸ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ, ਮਨਜਿੰਦਰ ਵੀਰ ਦਾ ਨਾਮ ਆ, ਵਪਾਰ ਦਾ ਬਾਈ ਦਾ ਕੰਮ ਆ, ਤੇ ਅੱਜ ਬਾਈ ਦੇ ਕੋਲੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਜਾਨਵਰ ਤੁਹਾਨੂੰ ਤੋਕੜ ਗੱਬਣ ਦਿਖਾਉਣੇ ਆ। ਇੱਕ ਕੱਲੀ ਤੋਕੜ ਤੇ ਇੱਕ ਮਿੱਤਰੋ ਦੇਸੀ ਨਸਲ ਦੀ ਵੱਛੀ ਦਿਖਾਉਣੀ ਆ। ਜਾਨਵਰ ਸਾਰਿਆਂ ਦੀ ਡਿਟੇਲ ਲੈ ਦੂੰਗਾ। ਉਸ ਤੋਂ ਪਹਿਲਾਂ ਰਿਕਵੈਸਟ, ਬੇਨਤੀ ਆ ਵੀ ਇਹ ਜਾਨਵਰ ਚੈੱਕ ਹੋਣ ਵਾਲੇ ਆ, ਚੈੱਕ ਪਾਸ ਤੁਸੀਂ ਖੁਦ ਆਪ ਕਰਵਾ ਕੇ ਜਾਣੇ ਆ, ਨਾ ਬਾਈ ਨੂੰ ਲਾਂਭਾ ਦੇਣਾ ਤੇ ਨਾ ਮੈਨੂੰ। ਗੇਟੋਂ ਬਾਹਰ ਹੋਈ ਦੀ ਕੋਈ ਵੀ ਗਰੰਟੀ ਨਹੀਂ ਹੋਊਗੀ ਵੀਰੇ। ਇਹ ਨਹੀਂ ਹੈਗਾ ਵੀ ਬਾਈ ਗਰੰਟੀ ਆ, ਗਰੰਟੀ ਇਹਨਾਂ ਦੀ ਕੋਈ ਨਹੀਂ ਬਾਈ। ਗਰੰਟੀ ਦਾ ਅੱਜ ਕੱਲ੍ਹ ਇਨਸਾਨ ਦੀ ਨਹੀਂ ਸਹੀ ਪੁੱਛੋਦੇ, ਇਹ ਤਾਂ ਪਸ਼ੂ ਆ ਫਿਰ ਵੀਰੇ। ਤੇ ਸਾਰੀ ਡਿਟੇਲ ਜਾਣਦੇ ਹੋਏ ਮਿਲਦੇ ਆਪਾਂ ਮਨਜਿੰਦਰ ਬਾਈ ਨੂੰ, ਕਰਦੇ ਗੱਲਬਾਤ ਆਪਾਂ। ਮਨਜਿੰਦਰ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ, ਵਧੀਆ ਜੀ, ਠੀਕ ਠਾਕ ਹੈ ਜੀ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਆਪਣਾ ਨਾਮ ਦਾ ਮਨਜਿੰਦਰ ਆ ਗਿਆ, ਘਰ ਆਪਣਾ ਆ ਗਿਆ ਜੀਵਨ ਸਿੰਘ ਗੁਰਦੁਆਰਾ ਦੇ ਕੋਲੇ, ਹਨਾ ਬਾਈ?
ਹਾਂਜੀ, ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਕੋਲ।
ਠੀਕ ਆ ਬਾਈ। ਅੱਛਾ ਮਨਜਿੰਦਰ ਬਾਈ, ਵਪਾਰ ਦਾ ਕੰਮ ਆ ਹਨਾ?
ਹਾਂਜੀ।
ਤੇ ਪਹਿਲੇ ਨੰਬਰ ਤੇ ਆਪਾਂ ਯਾਰ ਸ਼ੁਰੂਆਤ ਆ ਕਾਲੀ ਤੋਕੜ ਗੱਬਣ ਵੈੜ ਤੋਂ ਹੀ ਕਰਦੇ ਆ, ਕਿਉਂਕਿ ਸ਼ੌਕੀਨ ਬਹੁਤ ਆ। ਇਹਦੀ ਕੀ ਡਿਟੇਲ ਆ ਬਾਈ?
ਇਹਦੇ ਥੱਲੇ ਬਈ ਬਾਰਾਂ ਕਿਲੋ ਦੁੱਧ ਆ, ਚਾਰਾਂ ਮਹੀਨਿਆਂ ਦੀ ਗੱਭਣ ਆ, ਸੂਆ ਪਹਿਲਾ।
ਠੀਕ ਆ ਵੀਰੇ। ਸੂਆ ਪਹਿਲਾ, ਦੂਜੇ ਸੂਏ ਲਈ ਚਾਰਾਂ ਮਹੀਨੇ ਦੀ ਗੱਬਣ ਆ।
ਹਾਂਜੀ ਹਾਂਜੀ ਹਾਂਜੀ, ਅਗਲਾ ਉਹਦਾ ਡਾਕਟਰ ਲਿਆਵੇ।
ਚੈੱਕ ਪਾਸ ਆ ਵੱਡੇ ਬਾਈ? ਠੀਕ ਆ ਬਾਈ ਜੀ। ਚੋਣ ਚਾਣ ਕਿਵੇਂ ਲੱਗਾ ਵੱਡੇ ਵੀਰੇ?
ਚਵਾਈ ਦੀ ਇੱਕ ਨੰਬਰ ਆ ਬਈ, ਨਿਆਣਾ ਪਾ ਕੇ ਬੁੜੀ ਚੋਲੇ, ਬੰਦਾ ਚੋਲੇ।
ਠੀਕ ਆ ਵੀਰੇ। ਅੱਛਾ, ਵੀ ਕੋਈ ਨਿੰਦ ਵਿਚਾਰ ਨਹੀਂ।
ਹਾਂਜੀ
ਠੀਕ ਆ ਵੱਡੇ ਬਾਈ, ਠੀਕ ਆ। ਵੀ ਜੇ ਅੱਜ ਵੀ ਕੋਈ ਭਰਾ ਚੰਗੀ ਸੇਵਾ ਕਰਦਾ, ਦੁੱਧ ਚੌਦਾਂ ਪੰਦਰਾਂ ਤੇ ਜਾ ਵੜੂਗੀ?
ਹਾਂਜੀ ਹਾਂਜੀ ਬਈ ਜਾਊਗੀ।
ਠੀਕ ਆ ਵੱਡੇ ਬਾਈ, ਠੀਕ ਆ।
ਆਪਾਂ ਨਾਰਮਲ ਖੁਰਾਕ ਤੇ ਚੋਨੇ ਆ, ਦੁੱਧ ਤੇਰਾਂ ਕਿਲੋ ਹੀ ਆ, ਕਿਲੋ ਘੱਟ।
ਠੀਕ ਆ ਬਾਈ, ਠੀਕ ਆ ਵੀਰੇ। ਠੀਕ ਆ ਵੀਰੇ, ਵੀ ਕਿਲੋ ਘੱਟ ਹੀ ਦੱਸਿਆ ਆਪਾਂ।
ਹਾਂਜੀ
ਨਹੀਂ ਠੀਕ ਆ ਬਾਈ, ਵੱਛੀ ਦਾ ਅਡਰ ਕੁਆਲਿਟੀ ਬਹੁਤ ਬਿਹਤਰੀਨ ਆ ਹਨਾ। ਹੂੰ ਬਾਕੀ ਉਂਝ ਵੀ ਗਾਂ ਵਾਧੇ ਵਾਲੀ ਚੀਜ਼ ਆ, ਘਾਟੇ ਵਾਲੀ ਨਹੀਂ ਹਨਾ।
ਹਾਂਜੀ ਹਾਂਜੀ।
ਹੂੰ ਠੀਕ ਆ ਵੀਰੇ, ਓਕੇ ਆ ਜਾਵਾਂ ਵੱਡੇ ਬਾਈ। ਹੂੰ ਇਹ ਮੂੰਹੋਂ ਕਿਵੇਂ ਆ ਵੱਡੇ ਬਾਈ?
ਮੂੰਹੋਂ ਨਹੀਂ ਵੇਖੀ ਬਈ, ਐਵੇਂ ਆਪਾਂ ਝੂਠ ਮਾਰੀ ਜਾਈਏ, ਸੂਆ ਕਲੀਅਰ ਪਹਿਲਾਂ।
ਨਹੀਂ ਨਹੀਂ, ਬਸ ਠੀਕ ਆ ਬਈ। ਸੂਆ ਪਹਿਲਾ ਮਿੱਤਰੋ, ਦੂਜੇ ਸੂਏ ਲਈ ਚਾਰਾਂ ਮਹੀਨਿਆਂ ਦੀ ਗੱਬਣ, ਦੁੱਧ ਤੇਰਾਂ ਕਿਲੋ ਆ, ਤੁਸੀਂ ਬਾਰਾਂ ਕਿਲੋ ਕੰਡੇ ਤੇ ਜੋਕ ਕੇ ਖਰੀਦ ਸਕਦੇ ਆ। ਵੈੜ ਬਰੀਕੀ ਬਰੂਕੀ ਵੱਛੀ ਦੇ ਵਿੱਚ ਬਹੁਤ ਆ, ਜਾਤ ਬਹੁਤ ਆ। ਅੱਜ ਵੀ ਜੇ ਤੁਸੀਂ ਇਹਨੂੰ ਟਿਕਾਣੇ ਦੀ ਫੀਡ, ਟਿਕਾਣੇ ਦੀ ਦੇਖ ਰੇਖ ਕਰਦੇ ਆ ਤਾਂ ਮਿੱਤਰੋ ਇਹ ਚੌਦਾਂ ਪੰਦਰਾਂ ਤੇ ਜਾਊ। ਅਡਰ ਦੀ ਕੁਆਲਿਟੀ ਵੇਖੋ ਕਿੱਡੀ ਬਿਹਤਰੀਨ, ਥਣ ਦੀ ਮਜ਼ਬੂਤੀ ਬਹੁਤ ਚੰਗੀ ਆ ਕਰਮ ਵਾਲੀ ਦੀ ਵੀਰੇ। ਪੈਣ ਵਾਲਾ ਜਦੋਂ ਦੂਜੇ ਸੂਏ ਨੂੰ ਤਿਆਰੀ ਦੇ ਵਿੱਚ ਜਾ ਕੇ ਲੇਵਾ ਬਣਾਊਗੀ ਤਾਂ ਇੱਕ ਬ੍ਰਾਂਡ ਬਣੂਗੀ ਥੱਲੋਂ ਵੀਰੇ। ਬਾਈ ਮਨਜਿੰਦਰ, ਕਿੰਨੇ ਦੀ ਦੇ ਦਈਏ ਵੀਰੇ?
ਇਹ ਜੈਸ ਨੂੰ ਆਪਾਂ ਤਰਤਾਲੀ ਹਜ਼ਾਰ ਦੀ ਆ।
ਮੈਂ ਲਾ ਰੱਸਾ ਹੀ ਫੜਾਉਣਾ ਇਹਨੇ ਦਾ, ਬਸ ਛੋਟ ਛੱਪਾ ਹੋ ਜੂ।
ਹਾਂਜੀ ਹਾਂਜੀ।
ਠੀਕ ਆ ਵੀਰੇ। ਅੱਛਾ, ਦੋ ਨੰਬਰ ਤੇ ਜਿਹੜੀ ਡੱਬੀ ਵੈੜ ਆ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਆਪਾਂ ਬੈੜੇ ਫਾਰਮ ਦੇ ਵਿੱਚੋਂ ਲਈ ਸੀਗੀ, ਆਪਣੇ ਘਰੇ ਆਣ ਕੇ ਗਲਤ ਹੋ ਗਈ, ਉੱਥੋਂ ਵਧੀਆ ਕਲੀਅਰ ਲਿਆਂਦੀ, ਹੁਣ ਇਹ ਤਿਲ ਆ।
ਠੀਕ ਆ, ਠੀਕ ਆ ਵੀਰੇ, ਤਿਲ ਹੋ ਗਈ ਹੁਣ।
ਹਾਂ,
ਹੋਏ ਵੀਰੇ, ਪ- ਇਹਨੇ ਸੂਆ ਪਹਿਲੇ ਸੂਣਾ ਕਿ ਦੂਜੇ ਸੂਏ ਲਈ?
ਦੂਜੇ ਸੂਏ ਨੂੰ।
ਦੂਜੇ ਸੂਏ ਲਈ। ਬਾਕੀ ਬਰੀਕੀ ਬਰੂਕੀ ਚੰਗੀ ਆ ਵੈੜ ਦੇ ਵਿੱਚ, ਹਨਾ ਬਾਈ?
ਹਾਂਜੀ ਹਾਂਜੀ।
ਹੂੰ, ਹੁਣ ਵੀ ਬਾਈ ਕਿੰਨਾ ਟਾਈਮ ਹੋ ਗਿਆ ਇਹਨੂੰ ਥਣੋਂ, ਕੀ ਕਾਰਨ ਬਣਿਆ ਵਾ?
ਇਹਨੂੰ ਬਈ ਚਾਰ ਪੰਜ ਦਿਨ ਹੋਏ ਆ,
ਹਾਂ,
ਅਸੀਂ ਰਹਿ ਗਏ ਵੀ ਇਹਦੇ ਖਣੀ ਭਰੰਡ ਭਰੁੰਡ ਲੜ ਗਿਆ ਤੇ।
ਹੂੰ, ਇਹਨੂੰ ਮਟੈਟਸ ਆ ਗਈ।
ਹਾਂਜੀ
ਠੀਕ ਆ ਵੀਰੇ। ਉਂਝ ਹੁਣ ਕੋਈ ਥਣ ਪਾਸ ਕਰਾਉਂਦੀ ਹੈ ਵੀਰੇ?
ਹਾਂ, ਤਿੰਨੇ ਥਣ ਸਹੀ ਆ, ਪਾਸ ਕਰਾਊਗੀ।
ਠੀਕ ਆ ਵੀਰੇ, ਇੱਕ ਥਣ ਤਿਲ ਤਾਂ ਚੜਾ ਗਈ ਹਨਾ।
ਹਾਂਜੀ।
ਠੀਕ ਆ ਵੀਰੇ, ਤੇ ਆਪਾਂ ਤਿਲਾਂ ਵਾਲੇ ਰੇਟ ਦੇ ਵਿੱਚ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਜੈਸ ਨੂੰ ਆਪਾਂ ਦਾ ਅਠਾਈ ਹਜ਼ਾਰ ਰੁਪਏ ਮੁੱਲ ਆ।
ਅਠਾਈ ਹਜ਼ਾਰ ਰੁਪਈਆ ਮੁੱਲ ਆ, ਤੇ ਜੇ ਕੋਈ ਬਾਈ ਚਾਰੇ ਥਣ ਚੱਲਦੇ ਕਰ ਲਵੇ, ਵੈੜ ਲੱਖੋਂ ਬਾਹਰ ਆ, ਹਨਾ ਬਾਈ?
ਹਾਂਜੀ ਹਾਂਜੀ। ਆਪਾਂ ਤੋਂ ਤਾਂ ਮਜਬੂਰੀ ਕਾਰਨ ਇਹਦਾ ਇਲਾਜ ਨਹੀਂ ਹੋਇਆ, ਟਰੀਟਮੈਂਟ ਨਹੀਂ ਹੋਇਆ।
ਹੂੰ, ਵੇਖੋ ਬਾਈ। ਹੂੰ ਹੂੰ, ਲੈ ਵੀ ਦੀਪ, ਥਣ ਵੇਖੋ ਬਾਈ ਇੱਕ ਵਾਰੀ, ਇਹਦਾ ਬੜਾ ਬੋਡੀ ਸਟਰਕਚਰ, ਮੂੰਹ ਮੱਥਾ ਵੈੜ ਦਾ ਬਹੁਤ ਸਟਰੋਂਗ ਆ, ਮਜ਼ਬੂਤੀ ਵਾਲੀ ਵੈੜ ਆ ਬਾਈ। ਬਾਈ ਦੀ ਗੱਲ ਵਾਂਗੂ ਤਿਆਰੀ ਦੇ ਵਿੱਚ ਚੀਜ਼ ਬਣਨਾ ਸੀ ਇੱਕ ਵੱਛੀ ਨੇ ਬਾਈ। ਹੁਣ ਥਣ ਵੇਖ ਲਓ ਬਾਈ, ਆਹ ਥਣ ਇਹਦਾ ਦੋ ਚਾਰ ਦਿਨ ਹੀ ਹੋਏ ਬਾਈਆਂ ਦਾ, ਮਟੈਟਸ ਆ ਗਈ ਸੀ। ਕੋਈ ਭਰਾ ਇਹਦਾ ਜਾ ਕੇ ਹੋਮੋਪੈਥਿਕ ਦੇ ਨਾਲ ਇਲਾਜ ਕਰ ਲੂਗਾ, ਸੌ ਪਰਸੈਂਟ ਵੈੜ ਦਾ ਥਣ ਆ ਜਿਹੜਾ ਮਿੱਤਰੋ ਉਹ ਨੜਿਨਵੇਂ ਪਰਸੈਂਟ ਚੱਲੂਗਾ। ਅੱਛਾ, ਵੱਛੀ ਕਾਲੀ ਬਾਈ ਜਿਹੜੀ ਪਹਿਲਣ ਸਿੰਗਾਂ ਵਾਲੀ, ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਹਾਂਜੀ। ਇਹ ਤਿੰਨਾਂ ਮਹੀਨਿਆਂ ਦੀ ਆ ਜੀ।
ਇਹ ਤਿੰਨਾਂ ਮਹੀਨੇ ਦੀ ਗੱਭਣ, ਚੈੱਕ ਪਾਸ ਆ ਵੀਰੇ?
ਹਾਂਜੀ।
ਠੀਕ ਆ ਵੱਡੇ ਬਾਈ, ਇਹ ਕਿੰਨੇ ਦੀ ਦੇ ਦਿਆਂਗੇ ਬ੍ਰਦਰ?
ਇਹ ਪੰਦਰਾਂ ਹਜ਼ਾਰ ਚੋਂ ਛੋੜ ਕਰਾਂਗੇ।
ਬਸ ਠੀਕ ਹੈ ਲੈ ਮਿੱਤਰੋ, ਇਹ ਤਿੰਨਾਂ ਮਹੀਨਿਆਂ ਦੀ ਗੱਭਣ ਜਾਤ ਕੁਆਲਿਟੀ ਵਾਲੀ ਵੱਛੀ ਆ, ਪੰਦਰਾਂ ਹਜ਼ਾਰ ਦੇ ਵਿੱਚੋਂ ਛੋਟ ਛੱਪੇ ਨਾਲ ਮਿਲ ਜੂਗੀ ਬਾਈ। ਅੱਜ ਜਿਹੜਾ ਭਰਾ ਲੈ ਜੂਗਾ, ਘਾਟਾ ਇਹਦੇ ਵਿੱਚੋਂ ਇੱਕ ਰੁਪਈਏ ਦਾ ਨਹੀਂ ਬਾਈ। ਜੇ ਤੁਸੀਂ ਚੰਗੀ ਸਾਂਭ ਲੋਗੇ, ਤੁਸੀਂ ਵੱਛੀ ਨੂੰ ਸੱਤਰ ਦੀ ਵੀ ਬਣਾ ਸਕਦੇ ਆ, ਤੁਸੀਂ ਵੱਛੀ ਨੂੰ ਪੰਜਾਹ ਹਜ਼ਾਰ ਦੀ ਵੀ ਤਿਆਰ ਕਰ ਸਕਦੇ ਆ, ਤੇ ਤੁਸੀਂ ਵੱਛੀ ਦਾ ਪੈਂਤੀ ਤੇ ਵੀ ਐਂਡ ਕਰ ਸਕਦੇ ਆ। ਤੁਹਾਡੀ ਸੇਵਾ ਤੇ ਡਿਪੈਂਡ ਆ ਵੀਰੇ। ਚੇ ਵੇਖ ਸਕਦੇ ਹੈ। ਹਾਂ, ਤਿੰਨਾਂ ਮਹੀਨਿਆਂ ਦੀ ਗੱਭਣ, ਕਨਫਰਮ ਚੈੱਕ ਪਾਸ ਆ ਵੀਰੇ, ਤੁਸੀਂ ਕਰਵਾ ਕੇ ਜਾਇਓ। ਥਣ ਦਿਖਾ ਦੀ ਵਿਚਾਰੇ ਵੱਛੀ ਦੇ ਬਾਈ। ਹਾਂ, ਥਣ ਵੇਖੋ ਬਾਈ।
ਥਣ ਚਾਰ ਹੀ ਆ ਜੀ।
ਹਾਂ, ਪੰਦਰਾਂ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਕਿੰਨਾ ਕਰ ਦਈਏ ਬਾਈ ਮਨਜਿੰਦਰ ਦਾ? ਨਿਬੇੜ ਦੇ ਕੰਮ ਸੌ ਹੀ ਕਰਨਾ, ਪੰਜ ਸੌ ਕਰ ਦੇ ਯਾਰ।
ਸੌ ਰੁਪਈਏ ਹੀ ਕਰਨਾ ਬਸ, ਛੋੜ ਹੀ ਹੋਣੀ ਇਹਦੇ 'ਚ। ਚੱਲ ਪੰਜ ਸੌ ਕਰ ਦਿਆਂਗੇ।
ਹਾਂ, ਬਸ ਠੀਕ ਹੈ ਬਾਈ। ਲੈ ਵੀ ਇਹ ਤਿੰਨ ਹੋ ਗਏ ਕਲੀਅਰ ਸੌਦੇ। ਹੁਣ ਆ ਜਾਓ ਆ ਚਾਰ ਨੰਬਰ ਡੱਬੀ ਗੰਦ, ਇਹਦੇ ਥੱਲੇ ਦੁੱਧ ਕਿੰਨਾ ਬਾਈ?
ਇਹਦੇ ਥੱਲੇ ਤੇਰਾਂ ਕਿਲੋ ਦੁੱਧ ਆ ਜੀ।
ਐਨ ਕੰਡੇ ਵਾਲਾ।
ਹਾਂਜੀ।
ਅੱਛਾ, ਇਹ ਕੋਈ ਬਣੀ ਬੁਣੀ ਮਨਜਿੰਦਰ ਬਾਈ?
ਇਹਦੇ ਟੀਕੇ ਲੱਗੇ ਵੀ ਆ, ਗਾਂ ਵਾਲਾ ਦੱਸਿਆ ਹੈਗਾ, ਆਪਾਂ ਤਾਂ ਖਾਲੀ ਕਰਕੇ ਦੇਣੀ ਆ ਬਾਈ।
ਜੀ ਠੀਕ ਆ ਮਨਜਿੰਦਰ ਵੀਰੇ।
ਹਾਂਜੀ।
ਚੋਣ ਚਾਣ ਕਿਵੇਂ ਆ ਮਨਜਿੰਦਰ ਬਾਈ?
ਚਵਾਈ ਦੀ ਇੱਕ ਨੰਬਰ ਆ ਬਾਈ।
ਠੀਕ ਠੀਕ ਆ, ਠੀਕ ਆ। ਇਹ ਕਿੰਨੇ ਦੀ ਦੇ ਦੇਂਗੇ ਮਨਜਿੰਦਰ ਬਾਈ ਆਪਾਂ?
ਇਹ ਆਪਾਂ ਮੁੱਲ ਭਾਵੇਂ ਚੌਂਤੀ ਹਜ਼ਾਰ ਕਰਾ ਲਏ, ਤੇਤੀ ਚੋਂ ਇਹਦਾ ਵੀ ਛੋੜ ਕਰ ਦਿਆਂਗੇ।
ਮੁੱਲ ਜਿੰਨਾ ਮਰਜ਼ੀ ਤੇਤੀ ਚੋਂ ਛੋਟ ਛੱਪਾ ਕਰ ਦਿਆਂਗੇ, ਦੁੱਧ ਵਾਲੇ ਨੂੰ ਮਾੜੀ ਨਹੀਂ ਕੋਈ, ਹਨਾ ਬਾਈ?
ਹਾਂਜੀ ਹਾਂਜੀ
ਅੱਜ ਬਾਈ ਪੰਦਰਾਂ ਚੌਦਾਂ ਕਿਲੋ ਵਾਲੀ ਗਾਂ ਦੀ ਕੀਮਤ ਸੱਠ ਪੈਂਹਠ ਹਜ਼ਾਰ ਆ।
ਹਾਂਜੀ।
ਹੂੰ, ਕੋਈ ਮਾੜੀ ਨਹੀਂ, ਅੱਧ ਚ ਹੀ ਮਿਲ ਜਾਣੀ ਆ ਵੀਰੇ ਇੱਕ ਹਿਸਾਬ ਦੀ।
ਲੈ ਮਿੱਤਰੋ, ਅੱਛਾ ਦੁੱਧ ਜੇ ਕੋਈ ਚੰਗੀ ਸੇਵਾ ਕਰ ਲੇ ਬਈ, ਚਾਰ ਚੂਰ ਪਾ ਦੇ ਫਿਰ ਵੱਧ ਜਾਂਦੀ ਆ।
ਹਾਂਜੀ।
ਆ ਡੈਰੀ, ਮਤਲਬ ਡੈਰੀ ਚੋਂ ਆਈ ਹੋਊਗੀ ਹਨਾ?
ਹਾਂਜੀ, ਫਾਰਮ ਚੋਂ ਆਈ ਹੋਈ ਹੈ।
ਹੂੰ, ਸੇਲ ਵੀ ਬਹੁਤ ਆ ਹਨਾ ਬਾਈ?
ਹਾਂਜੀ।
ਹੂੰ, ਵਾਕਿਆ ਠੀਕ ਆ। ਪਹਿਲਾਂ ਵੀ ਮਿੱਤਰੋ ਦੁੱਧ ਪੰਦਰਾਂ ਤੇ ਵੀ ਖੇਡ ਜਾਂਦੀ ਆ, ਜੇ ਚਾਰ ਤੋਂ ਆਈ ਹੋਈ ਆ ਤੇ ਬਾਈ ਹੁਣੀ ਆਂਦੇ ਅਸੀਂ ਚਾਰ ਨਹੀਂ ਹਰੇ ਤੇ ਤੂੜੀ ਪਾਉਣੇ ਆ, ਫਰਕ ਪੈ ਜਾਂਦਾ ਬਾਈ। ਅੱਛਾ ਹੁਣ ਆ ਗਈ ਆਪਾਂ ਕਾਲੀ ਜਰਸੀ ਵੱਛੀ ਤੇ, ਇਹ ਕਿੰਨੇ ਚਿਰ ਦੀ ਗੱਭਣ ਆ ਗਈ ਬਾਈ?
ਹਾਂਜੀ। ਇਹ ਵੀ ਚਾਰਾਂ ਮਹੀਨਿਆਂ ਦੀ ਹੈ ਜੀ।
ਚਾਰਾਂ ਮਹੀਨਿਆਂ ਦੀ।
ਹਾਂਜੀ।
ਦੁੱਧ ਵੀਰੇ ਕੋਈ?
ਦੁੱਧ ਦੇ ਥੱਲੇ ਕਿਲੋ ਕਿਲੋ ਆ ਜੀ।
ਠੀਕ ਆ ਵੱਡੇ ਬਾਈ। ਤੇ ਇਹ ਵੈਸੇ ਬਾਈ ਆਂਦਾ ਵੀ ਸਾਡੀ ਵੱਛੀ ਚੁੰਗ ਜਾਂਦੀ ਆ, ਪਰ ਇਹ ਹੁਣ ਪਾਸਾ ਦਿਖਾਉਂਦੀ ਆ ਬਾਈ, ਉਹ ਕਲੀਅਰ ਕਰ ਦਿਓ।
ਹਾਂਜੀ ਹਾਂਜੀ।
ਅੱਛਾ ਵੀਰੇ ਇੱਕ ਗੱਲ ਆ ਵੀ ਇਹ ਥਣ ਓਕੇ ਜਮਾਂ ਚਾਰੇ?
ਬਾਈ ਗਾਰੰਟੀ ਹੋਊਗੀ ਆਪਣੀ ਯਾਰ।
ਬਸ ਠੀਕ ਆ। ਵੀ ਮੰਨ ਲਾ ਜਦੋਂ ਵੱਛੀ ਨਹੀਂ ਚੁੰਗਦੀ ਉਦੋਂ ਚਾਰੇ ਥਣ ਇੱਕੋ ਜਿਹੇ ਵਿਖਾਉਂਦੀ ਆ।
ਹਾਂਜੀ ਹਾਂਜੀ, ਇੱਕੋ ਜਿਹੇ ਆ। ਬ- ਬਾਕੀ ਇਹਨੂੰ ਨਾ ਦਾਣਾ ਦੂਣਾ ਨਹੀਂ ਪਾਉਂਦੇਗੇ।
ਦੁੱਧ ਕਿਲੋ ਕਿਲੋ।
ਜੇ ਆਪਾਂ ਦਾਣਾ ਪਾਉਣ ਲੱਗ ਜਾਈਏ, ਦੁੱਧ ਚਾਰ ਪੰਜ ਕਿਲੋ ਤੇ ਵੀ ਆ ਜਾਊਗੀ।
ਠੀਕ ਆ, ਠੀਕ ਆ ਵੱਡੇ ਬਾਈ। ਤੇ ਗੱਭਣ ਕਿੰਨੇ ਚਿਰ ਦੀ ਹੈ ਵੀਰੇ ਇਹ?
ਚਾਰਾਂ ਮਹੀਨਿਆਂ ਦੀ।
ਚਾਰਾਂ ਮਹੀਨਿਆਂ ਦੀ ਬਾਈ। ਇਹ ਕਿੰਨੇ ਦੀ ਦੇ ਦੀ ਉਸਤਾਦ?
ਇਹ ਪੱਚੀ ਹਜ਼ਾਰ ਰੁਪਈਆ ਜੀ।
ਪੱਚੀ ਹਜ਼ਾਰ ਰੁਪਏ ਡਿਮਾਂਡ, ਮਾਨਤਾਨ ਵਿੱਚੋਂ।
ਕਰ ਦਿਆਂਗੇ ਜੀ।
ਠੀਕ ਆ ਬਈ। ਲੈ ਵੀ ਮਿੱਤਰੋ ਇਹਦੀ ਪੱਚੀ ਹਜ਼ਾਰ ਰੁਪਈਆ ਕੀਮਤ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਕਿਲੋ ਕਿਲੋ ਦੁੱਧ ਆ ਦੇ ਥੱਲੇ ਬਾਈ, ਵੈੜ ਚੰਗੀ ਆ ਵੀਰੇ। ਅੱਛਾ ਬਾਈ ਆਹ ਜਿਹੜੇ ਜੁਗਨੀ ਬਾਰੇ ਦੱਸੀ ਮੈਨੂੰ ਬਾਈ, ਐਂਡ ਵਾਲੀ।
ਇਹ ਦੇਸੀ ਗਾਂ ਦੀ ਧੀ ਆ, ਆਪਾਂ ਰਾਜਸਥਾਨ ਚੋਂ ਲਿਆਂਦੀ ਸੀ।
ਠੀਕ ਆ,
ਇਹਦੀ ਮਾਂ ਥੱਲੇ ਸੋਲਾਂ ਕਿਲੋ ਦੁੱਧ ਸੀ। ਇਹ ਸੱਤਾਂ ਮਹੀਨਿਆਂ ਦੇ ਲਗਭਗ ਆ।
ਠੀਕ ਆ। ਕਿੰਨੀ ਉਮਰ ਹੋ ਗਈ ਇਹਦੀ?
ਸੱਤਾਂ ਅੱਠਾਂ ਮਹੀਨਿਆਂ ਦੀ।
ਸੱਤਾਂ ਮਹੀਨਿਆਂ ਦੀ ਬਾਈ। ਹਾਂ ਵਾਕਈ ਝੋਲੀ ਬੜੀ ਕਮਾਲ ਦੀ ਹੈ ਨਾ।
ਹਾਂਜੀ।
ਹੂੰ ਵੀਰੇ ਚੰਗਾ ਗਾਂ ਟੀਕਾ ਟੂਕਾ ਭਰਾ ਲਵੇ, ਨਸਲ ਚੰਗੀ ਗਾਂ ਸੁਧਾਰ ਕਰ ਦੂ ਹਨਾ।
ਹਾਂਜੀ, ਆਪਣੇ ਕੋਲੇ ਆਹੀ ਚੱਕਰ ਮਾਰੇ ਇਹਨੂੰ ਦਿੰਨੇ ਆ। ਇਹ ਸਾਰੇ ਪਸ਼ੂਆਂ ਨੂੰ ਹੀ ਉਹ ਕਰ ਜਾਂਦੀ ਆ।
ਹੂੰ, ਚੁੰਗ ਜਾਂਦੀ ਆ ਇਹ, ਚੁੰਗਣ ਕਰਕੇ ਲੈ ਬਈ ਅਗਲਾ ਭੁਲੇਖਾ ਪਾ ਜਾਂਦੀ ਵੀ ਥਣ ਘੱਟ ਅਗਲੇ ਨੂੰ ਹਨਾ।
ਹਾਂ। ਹਾਂਜੀ।
ਹੂੰ, ਕਿ ਅੱਧਾ ਅੱਧਾ ਕਿਲੋ ਦਾ ਦਾ ਮਾਰ ਜਾਂਦੀ ਹੋਣੀ ਆ। ਵੀਰੇ ਕੀ ਰੇਟ ਰਹੂਗਾ ਇਹਦਾ ਬਾਈ?
ਹਾਂਜੀ। ਇਹ ਦਸ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਠੀਕ ਆ ਵੀਰੇ, ਜੇ ਕੋਈ ਜੋੜਾ ਹੀ ਖਰੀਦ ਲਵੇ ਵੀਰੇ, ਗੱਬਣ ਵੈੜ ਕਾਲੀ ਤੇ ਵੱਛੀ।
ਹਜ਼ਾਰ ਰੁਪਈਆ ਮਾਨਤਾਨ ਕਰ।
ਠੀਕ ਆ ਬਾਈ। ਅੱਛਾ ਮਨਜਿੰਦਰ ਨੰਬਰ ਕਿਹੜੇ ਤੇ ਗੱਲ ਕਰੀਏ?
ਅਠਾਨਵੇਂ ਪੰਜ ਤਰਵੰਜਾ ਤੇ ਸੱਤਰ ਅੱਠ ਇਕਹੱਤਰ।
ਜੀ ਇੱਕ ਵਾਰੀ ਹੋਰ ਆਉਣ ਦੀ ਆ ਮਨਜਿੰਦਰ ਬਾਈ।
ਕਿੰਨਾ ਕਾ ਤੇਰਾ ਇਹੀ ਆ? ਅਠਾਨਵੇਂ
ਕਿੰਨਾ ਨੰਬਰ ਆ ਗਿਆ ਵੱਡੇ ਬਾਈ ਆਪਣਾ?
ਅਠਾਨਵੇਂ ਪੰਜ ਸਤਵੰਜਾ ਤੀਹ ਅੱਠ ਇਕਹੱਤਰ।
ਅਠਾਨਵੇਂ ਪੰਜ ਸਤਵੰਜਾ ਤੀਹ ਅੱਠ ਇਕਹੱਤਰ, ਅਠਾਨਵੇਂ ਪੰਜ ਸਤਵੰਜਾ ਤੀਹ ਅੱਠ ਇਕਹੱਤਰ ਇਹ ਨੰਬਰ ਆ। ਪਿੰਡ ਘੋਲੀਆ ਖੁਰਦਾ, ਜ਼ਿਲ੍ਹਾ ਮੋਗਾ ਵਾ। ਬਾਬਾ ਜੀਵਨ ਸਿੰਘ ਗੁਰਦੁਆਰਾ ਦੇ ਨਜ਼ਦੀਕ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ। ਮਨਜਿੰਦਰ ਸਿੰਘ ਬਾਈ ਦਾ ਨਾਮ ਆ, ਵਪਾਰ ਦਾ ਬਾਈ ਕੰਮ ਆ। ਜਾਨਵਰ ਤੁਹਾਨੂੰ ਤੋਕੜ ਗੱਭਣ ਹੀ ਸਾਰੇ ਦਿਖਾਇਆ, ਤਕਰੀਬਨ ਇੱਕ ਵੈੜ ਹੀ ਇਕੱਲੀ ਤੋਕੜ ਦਿਖਾਈ ਆ ਤੇ ਉਹ ਇਕੱਲੀ ਦਿਖਾਈ ਵੀ ਆ ਤੇ ਦੁੱਧ ਸੱਜਰਾ ਜਿੰਨਾ। ਮੁੱਲ ਜਾਇਜ਼ ਆ ਬਾਈ, ਜਾਣਕਾਰੀ ਸਾਰੀ ਲੈਤੀ ਆ, ਤਸੱਲੀ ਕਰਨਾ ਤੁਹਾਡਾ ਮੁੱਢਲਾ ਫਰਜ਼ ਹੋਊਗਾ। ਤੇ ਬਾਕੀ ਬਈ ਮੇਰਾ ਮਨ ਤਾਂ ਕਹਿੰਦਾ ਵੀ ਘੰਟਾ ਇੱਕ ਨਹੀਂ ਲੱਗਣਾ ਚਾਹੀਦਾ ਜਾਨਵਰਾਂ ਨੂੰ ਵਿਕਣ ਤੇ, ਇਹ ਬਾਕੀ ਤੁਹਾਡੀ ਬਈ ਸੋਚ ਤੇ ਡਿਪੈਂਡ ਆ ਬਾਈ। ਜਾਣਕਾਰੀ ਲਈ ਨੰਬਰ ਸਕਰੀਨ ਤੇ ਆ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।